ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31,000 ਸੀ, ਉਹ ਦੂਸਰੇ ਸਾਲ 36,000 ਹੋ ਗਿਆ, ਉਹ 38,000 ਕਰੋੜ ਤੋਂ ਉੱਤੇ ਹੋ ਗਿਆ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ, ਇਹ 40,000 ਕਰੋੜ ਦੇ ਲਾਗੇ ਤਾਗੇ ਜਾਊਗਾ। ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ।
ਵੱਡੀਆਂ ਵੱਡੀਆਂ ਗੱਲਾਂ ਵਾਲਾ ਲੱਖਾਂ ਕਰੋੜਾਂ ਰੁਪਏ ਦਾ ਬਜਟ, ਜਿਸ ਦੇ ਵਿੱਚ ਜ਼ਿਕਰ ਹੋਇਆ ਖਰਚਿਆਂ ਦਾ, ਪਰ ਆਮਦਨ ਕਿਵੇਂ ਹੋਏਗੀ? ਇਹ ਸਵਾਲ ਪੁੱਛ ਰਹੇ ਨੇ Navjot singh sidhu ਮੁੱਖ ਮੰਤਰੀ ਭਗਵੰਤ ਮਾਨ ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ। ਦਰਅਸਲ ਅੱਜ ਮਾਨ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ ਹੈ। ਦਾਅਵੇ ਕਈ ਠੋਕੇ ਗਏ ਨੇ, ਕਿਹਾ ਗਿਆ ਹੈ ਕਿ ਆਮ ਲੋਕਾਂ ਨੂੰ ਰਾਹਤ ਦੇਣ ਵਾਲਾ ਇਹ ਬਜਟ ਹੈ, ਨਾਲ ਹੀ ਦੱਸਿਆ ਗਿਆ ਹੈ ਕਿ ਕਿੰਨਾ ਕਰਜ਼ ਹੈ, ਕਿਵੇਂ ਕਰਜ਼ ਨੂੰ ਘਟਾਇਆ ਜਾ ਰਿਹਾ ਹੈ। ਪਰ ਸਵਾਲ Navjot singh sidhu ਪੁੱਛ ਰਹੇ ਨੇ ਕਿ ਖਰਚਿਆਂ ਦੀ ਗੱਲ ਬਹੁਤ ਹੋ ਗਈ, ਆਮਦਨ ਕਿਵੇਂ ਹੋਣੀ ਹੈ, ਇਸ ਦੀ ਤਾਂ ਗੱਲ ਹੀ ਨਹੀਂ ਕੀਤੀ।
ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31,000 ਸੀ, ਉਹ ਦੂਸਰੇ ਸਾਲ 36,000 ਹੋ ਗਿਆ। ਹੁਣ ਉਹ ਕਰਜ਼ਾ 24-25 ਦੇ ਵਿੱਚ, ਯਾਨੀ ਜਿਹੜੇ ਇਸ ਸਾਲ ਦੇ ਵਿੱਚ, ਉਹ 38,000 ਕਰੋੜ ਤੋਂ ਉੱਤੇ ਹੋ ਗਿਆ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ, ਇਹ 40,000 ਕਰੋੜ ਦੇ ਲਾਗੇ ਤਾਗੇ ਜਾਊਗਾ, ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਕਿਤਾਬ ਨੇ। ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਿਟ। ਮੈਂ ਕੱਲ੍ਹ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧਦਾ ਹੈ, ਤੇ ਉਹ ਜਿੰਨਾ ਵੱਧਦਾ ਉਹ ਫਿਸਕਲ ਡੈਫਿਸਿਟ ਹੁੰਦਾ ਹੈ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਤੁਹਾਡਾ 26,000 ਕਰੋੜ ਰੁਪਈਆ, ਮਤਲਬ ਤੁਹਾਡੀ ਆਮਦਨ ਤੋਂ 26,000 ਕਰੋੜ ਰੁਪਈਏ ਖਰਚੇ ਵੱਧ ਸੀ, ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30,000 ਕਰੋੜ ਰੁਪਈਏ ਖਰਚੇ ਵੱਧ ਹੋਣਗੇ। ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਕਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚੱਲੇ, ਸਮਝੇ ਨਹੀਂ? ਨੰਬਰ 3, ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਤੁਸੀਂ ਇਸ ਗੱਲ ਦਾ ਵੀ ਇਸਤਕਬਾਲ ਕੀਤਾ ਹੈ ਕਿ ਜਿਹੜਾ that servicing ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਦ ਮਿਲਾ ਮਲੂ ਕੇ ਮੋੜਨਾ ਹੈ, ਸਾਡੀ ਦੇਣਦਾਰੀ ਹੈ, ਉਹ ਵੀ 2000 ਕਰੋੜ ਰੁਪਏ ਵਧੂਗਾ। ਪਹਿਲਾਂ 35 ਹੁੰਦਾ ਸੀ, ਹੁਣ 37,000 ਤੋਂ ਉੱਤੇ ਕਰੋੜ ਹੋਊਗਾ।